ਬੜੇ ਪਿਆਰ ਦੇ ਨਾਲ ਸਾਨੂੰ ਫਿਰ ਇਹ ਆਤਮਿਕ ਉਪਦੇਸ਼ ਦਿੱਤਾ ਕਿ ਆ ਮਨੁੱਖਾ ਦੇਹੀ ਇਹ ਢੁਕਵਾਂ ਸਮਾਂ ਹੈ ਜਿਹਦੇ ਵਿੱਚ ਤੂੰ ਨਾਮ ਜਪ ਸਕਦਾ ਹੈ, ਨਹੀਂ ਤਾਂ ਜਦੋਂ ਤੂੰ ਚਾਰ ਪੈਰਾਂ ਵਾਲਾ ਹੋ ਗਿਆ, ਚਾਰ ਪਾਂਵ ਦੋਏ ਸਿੰਗ, ਸਿਰ ਦੇ ਉੱਤੇ ਦੋ ਸਿੰਗ ਲੱਗ ਗਏ, ਗੁੰਗ ਮੁਖ, ਜ਼ੁਬਾਨ ਤਾਂ ਹੋਏਗੀ ਤੇਰੇ ਕੋਲ, ਸ਼ਬਦ ਨਹੀਂ ਹੋਣਗੇ। ਪਸ਼ੂ ਜਿਵੇਂ ਹੁੰਗਾਰੇ ਦੇ ਨਾਲ ਹੀ ਉਹਨਾਂ ਨੇ ਇੱਕ ਢਾਡ ਹੀ ਮਾਰਨੀ ਹੁੰਦੀ ਹੈ, ਉਸ ਸਮੇਂ ਨਾਮ ਨਹੀਂ ਜਪ ਸਕਦਾ। ਵਤ ਲੱਗੀ ਸੱਚੇ ਨਾਮ ਕੀ, ਜੋ ਬੀਜੈ ਸੋ ਖਾਏ। ਜੋ ਬੀਜੇਗਾ ਉਹੀ ਤੈਨੂੰ ਪ੍ਰਾਪਤ ਹੋਏਗਾ। ਤੇ ਹੁਣ ਇਹ ਜਿਹੜਾ ਸਮਾਂ ਹੈ ਨਾ, ਇਹ ਵੱਤਰ ਹੈ। ਮਹਾਰਾਜ ਕਹਿੰਦੇ ਨੇ ਸੱਚੇ ਨਾਮ ਨੂੰ ਅਰਾਧ, ਨਹੀਂ ਤਾਂ ਹੋਰ ਸਮਾਂ ਤੈਨੂੰ ਮਿਲੇਗਾ ਨਹੀਂ। ਤੇ ਭਗਤ ਕਬੀਰ ਸਾਹਿਬ ਸਮਝਾਉਂਦੇ ਨੇ, ਚਾਰ ਪਾਉ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਹੈ। ਉਦੋਂ ਨਹੀਂ ਗੁਣ ਗਾ ਸਕਦਾ। ਗੁਣ ਤਾਂ ਤੂੰ ਮਨੁੱਖਾ ਦੇਹੀ ਵਿੱਚ ਗਾ ਸਕਦਾ ਹੈ, ਮਨੁੱਖਾ ਦੇਹੀ ਵਿੱਚ ਹੀ ਸਤਿਨਾਮ ਵਾਹਿਗੁਰੂ ਇਹ ਤੂੰ ਜਪ ਸਕਦਾ ਹੈ। ਅਗਲਾ ਬਚਨ, ਤਿਸੈ ਪ੍ਰਾਪਤ ਨਾਨਕਾ ਜਿਸਨੋ ਲਿਖਿਆ ਆਏ। ਤੇ ਇਹ ਨਾਮ ਦਾ ਪ੍ਰਸਾਦ ਫਲ ਜੋ ਹੈ ਉਹ ਪ੍ਰਾਪਤ ਕਿਸ ਨੂੰ ਹੁੰਦਾ ਹੈ? ਗੁਰਦੇਵ ਫਰਮਾਉਂਦੇ ਨੇ ਕਿ ਪ੍ਰਾਪਤ ਉਸ ਨੂੰ ਹੁੰਦਾ ਹੈ ਜਿਹਦੇ ਲੇਖਾਂ ਦੇ ਵਿੱਚ, ਜਿਹਦੇ ਭਾਗਾਂ ਦੇ ਵਿੱਚ ਇਹ ਨਾਮ ਲਿਖਿਆ ਹੋਵੇ। ਕਿਉਂਕਿ ਜਿਸ ਨੇ ਬਾਰੰਬਾਰ ਨਾਮ ਦਾ ਅਭਿਆਸ ਕੀਤਾ ਹੈ, ਉਹ ਬਾਰੰਬਾਰ ਜਦੋਂ ਨਾਮ ਦੀ ਤੁਸੀਂ ਜਾਚਨਾ ਕਰੋਗੇ, ਕਿਉਂਕਿ ਜਿਸ ਪ੍ਰਕਾਰ ਦੇ ਤੁਸੀਂ ਕਰਮ ਕਰਦੇ ਹੋ ਤੁਹਾਡਾ ਨਸੀਬ ਉਸੇ ਪ੍ਰਕਾਰ ਦਾ ਬਣਦਾ ਹੈ। ਕਈ ਲੋਕ ਇਹ ਗੱਲ ਇਸ ਪ੍ਰਕਾਰ ਦੇ ਨਾਲ ਸਮਝਾਉਂਦੇ ਨੇ ਕਿ ਜੀ ਸਾਡੇ ਤਾਂ ਨਸੀਬਾਂ 'ਚ ਹੀ ਨਹੀਂ ਹੈ ਨਾਮ ਜਪਣਾ, ਸਾਡੇ ਤੇ ਨਸੀਬਾਂ ਵਿੱਚ ਹੀ ਨਹੀਂ ਹੈ ਸੇਵਾ ਕਰਨੀ, ਗੁਰੂ ਘਰ ਆਉਣਾ। ਇਹ ਬੜਾ ਸਰਲ ਢੰਗ ਹੈ ਗੁਰੂ ਤੋਂ ਦੂਰ ਜਾਣ ਦਾ, ਸੇਵਾ ਤੋਂ ਦੂਰ ਜਾਣ ਦਾ। ਇਹ ਬਹਾਨਾ ਲਾ ਦੇਣਾ ਜਦੋਂ ਮਾਲਕ ਕਰੇਗਾ ਜੀ, ਤੇ ਮਾਲਕ ਕੀ ਘਰੇ ਆਏਗਾ ਤੇਰੇ ਕੋਲ ਕਿ ਚੱਲ ਭਰਾ ਤੂੰ ਗੁਰੂ ਘਰ ਮੱਥਾ ਟੇਕ। ਲੋੜ ਤਾਂ ਤੈਨੂੰ ਹੈ, ਇਹ ਕਰਮ ਕਰਕੇ ਤੂੰ ਆਪਣਾ ਜੀਵਨ ਸੁਖਾਲਾ ਕਰਨਾ ਹੈ। ਗੁਰੂ ਸਾਹਿਬ ਆਖਦੇ ਨੇ ਕਿ ਇਹ ਜਿਤਨੇ ਵੀ ਧਰਮ ਦੇ ਨਾਂ ਦੇ ਉੱਤੇ ਕਰਮ ਨੇ, ਜਿਹੜਾ ਯੋਗ ਕਰਮ ਹੈ, ਨਾਮ ਜਪਣਾ ਤੇ ਸੇਵਾ ਕਰਨੀ। ਧਰਮ ਦੀ ਪਰਿਭਾਸ਼ਾ ਕੀ ਲਿਖੀ? ਵੱਖਰੀਆਂ ਵੱਖਰੀਆਂ ਪਰਿਭਾਸ਼ਾ ਨੇ, ਪਰ ਧਰਮ ਦੀ ਇੱਕੋ ਪਰਿਭਾਸ਼ਾ ਹੈ ਜੋ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਮਝਾਈ ਹੈ, ਸਗਲ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਉਹ ਕਰਮ ਤੂੰ ਹੋਰ, ਜੇਕਰ ਤੂੰ ਮੁਸਲਮਾਨ ਵੀ ਹੈ, ਤੂੰ ਨੇਕ ਕਰਮ ਕਰਕੇ, ਨਾਮ ਜਪ ਕੇ, ਨਿਰਮਲ ਕਰਮ ਕਰਕੇ ਤੂੰ ਮੁਕਤ ਹੋ ਸਕਦਾ ਹੈ। ਮਹਾਰਾਜ ਨੇ ਕਿਹਾ, ਇਹ ਧਰਮ ਦੀ ਪਰਿਭਾਸ਼ਾ ਹੈ। ਔਰ ਸਭ ਤੋਂ ਉੱਤਮ ਮਨੁੱਖ ਕੌਣ ਹੈ? ਸਗਲ ਪੁਰਖ ਮੈਂ ਊਤਮ ਪੁਰਖ, ਜਿਹੜਾ ਸਾਰਿਆਂ ਮਨੁੱਖਾਂ ਦੇ ਵਿੱਚੋਂ ਸਿਰਮੌਰ ਮਨੁੱਖ ਹੈ, ਉਹ ਇਹ ਦੋ ਕਰਮ ਕਰਦਾ ਹੈ। ਜਿਵੇਂ ਬਾਬਾ ਫਰੀਦ ਸਾਹਿਬ, ਉਹ ਇਸਲਾਮ ਦੇ ਧਾਰਨੀ ਨੇ, ਪਰ ਉਹਨਾਂ ਨੇ ਜੀਵਨ ਵਿੱਚ ਇੱਕ ਨਿਰਮਲ ਕਰਮ ਰੱਖੇ ਨੇ ਔਰ ਇੱਕ ਮਾਲਕ ਦੀ ਬੰਦਗੀ ਰੱਖੀ ਹੈ। ਤੇ ਗੁਰੂ ਸਾਹਿਬ ਨੇ ਉਹਨਾਂ ਦੀ ਵਿਚਾਰਧਾਰਾ ਨੂੰ ਅਪਣਾ ਕੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਅਸਥਾਨ ਦੇ ਦਿੱਤਾ। ਸਾਧੂ ਦੀ ਡੈਫੀਨੇਸ਼ਨ ਕੀ ਹੈ? ਤੁਸੀਂ ਸਾਧੂ ਕਿਵੇਂ ਬਣ ਸਕਦੇ ਹੋ? ਸਾਧ ਨਾਮ ਨਿਰਮਲ ਤਾਕੇ ਕਰਮ। ਕਰਮਾਂ ਦੇ ਵਿੱਚ ਆਉਂਦਾ ਹੈ ਸੇਵਾ ਕਰਨੀ ਤੇ ਇਸ ਰਸਨਾ ਤੋਂ ਉਸ ਪਰਮੇਸ਼ਰ ਦਾ ਨਾਮ ਜਪਣਾ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਇਹ ਹੁਣ ਤੇਰੇ ਕਰਮਾਂ ਵਿੱਚ ਨਾਮ ਤਾਂ ਹੀ ਲਿਖਿਆ ਜਾਏਗਾ ਜੇ ਤੂੰ ਆਪਣੇ ਵੱਲੋਂ ਕੋਸ਼ਿਸ਼ ਕਰੇ, ਉਦਮ ਕਰੇਂਦਿਆ ਜੀਉ ਤੂੰ। ਨਾਮ ਜਪਣ ਦੇ ਲਈ ਉਦਮ ਤਾਂ ਕਰਨਾ ਹੀ ਪਏਗਾ। ਜਿਉਂ-ਜਿਉਂ ਉਦਮ ਕਰੇਗਾ, ਕਿਉਂਕਿ ਮਨੁੱਖ ਜਦੋਂ ਅਭਿਆਸ ਕਰਦਾ ਹੈ, ਮਿਹਨਤ ਕਰਦਾ ਹੈ। ਹੁਣ ਇੱਕ ਬੱਚਾ ਪੂਰਾ ਸਾਲ ਪੜ੍ਹਾਈ ਨਾ ਕਰੇ ਤੇ ਜਦੋਂ ਸਾਲ ਬਾਅਦ ਉਹ ਫੇਲ ਹੋ ਜਾਏ ਤੇ ਉਹ ਕਹੇ, ਜੀ ਮੇਰੇ ਤਾਂ ਨਸੀਬ ਹੀ ਖਰਾਬ ਨੇ। ਨਸੀਬ ਕਿਉਂ ਖਰਾਬ ਨੇ ਤੇਰੇ? ਜੇ ਤੂੰ ਪੂਰਾ ਸਾਲ ਪੜ੍ਹਾਈ ਕਰਦਾ ਤੇ ਆਪਣੇ ਹੱਥਾਂ ਦੇ ਨਾਲ ਹੀ ਤੇ ਤੂੰ ਆਪਣੀ ਕਿਸਮਤ ਲਿਖ ਲੈਣੀ ਸੀ ਨਾ। ਇਹ ਤੇ ਨਹੀਂ ਕਿ ਹੁਣ ਪਰਮਾਤਮਾ ਆ ਕੇ ਪੜ੍ਹਾਈ ਕਰਦਾ ਤੇ ਤੈਨੂੰ ਪਾਸ ਕਰ ਦਿੰਦਾ। ਮਹਾਰਾਜ ਕਹਿੰਦੇ ਨੇ ਕਿ ਤੂੰ ਇਹ ਲੇਖ ਆਪ ਵੀ ਲਿਖ ਸਕਦਾ ਹੈ। ਅਸੀਂ ਸੋਚਦੇ ਹਾਂ ਕਿ ਲੇਖ ਪਰਮਾਤਮਾ ਲਿਖ ਰਿਹਾ ਹੈ। ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ। ਹੁਣ ਕਾਲਾ ਲੇਖ ਕੀ ਆ? ਤੁਸੀਂ ਪਾਪ ਕਰਮ ਕਰੋ ਤੇ ਦੋਸ਼ ਪਰਮਾਤਮਾ ਨੂੰ ਦਓਗੇ ਜਾ ਕੇ ਕਿ ਜੀ ਮੈਂ ਆਹ ਜਿਹੜਾ ਬੁਰਾ ਕਰਮ ਕੀਤਾ ਨਾ, ਮੇਰੇ ਤੋਂ ਪਰਮਾਤਮਾ ਨੇ ਕਰਾਇਆ।
ਕਾਲੇ ਲੇਖ ਤੂੰ ਆਪ ਲਿਖ ਰਿਹਾ। ਬੁਰੇ ਕਰਮ ਜਿਹੜੇ ਨੇ ਉਹ ਮਨੁੱਖ ਆਪ ਲਿਖਦਾ। ਤਾਂ ਬਾਬਾ ਫਰੀਦ ਸਾਹਿਬ ਨੇ ਸ਼ਲੋਕ ਲਿਖਿਆ, ਫਰੀਦਾ ਜੇ ਤੂੰ ਸਿਆਣਾ ਹੈ, ਲਤੀਫ ਬਰੀਕ ਸੋਚ ਦਾ ਮਾਲਕ ਹੈ, ਕਾਲੇ ਲੇਖ ਨਾ ਲਿਖ। ਆਪ ਨੜੇ ਗਿਰਿਬਾਨ ਮੈਂ ਸਿਰ ਨੀਵਾਂ ਕਰ ਦੇਖ, ਆਪਣੇ ਅੰਦਰ ਝਾਤ ਮਾਰ। ਜਦੋਂ ਆਪਣੇ ਅੰਦਰ ਝਾਤ ਮਾਰੇਗਾ ਉਦੋਂ ਫਿਰ ਕਾਲੇ ਲੇਖ ਨਹੀਂ ਲਿਖੇਗਾ। ਪਰਮਾਤਮਾ ਕਾਲਾ ਲੇਖ ਨਹੀਂ ਲਿਖਦਾ, ਉਹ ਤੇ ਚੰਗਾ ਲੇਖ ਲਿਖਦਾ। ਉਹਨੇ ਸਭ ਤੋਂ ਚੰਗਾ ਇਹ ਕੀਤਾ ਕਿ ਤੈਨੂੰ ਪਸ਼ੂ ਨਾ ਬਣਾ ਕੇ ਤੈਨੂੰ ਮਨੁੱਖ ਬਣਾ ਦਿੱਤਾ, ਔਰ ਇਸ ਤੋਂ ਚੰਗਾ ਕੀ ਕਰ ਦੇਵੇ। ਤਾਂ ਗੁਰੂ ਸਾਹਿਬ ਆਖਦੇ ਨੇ ਇਹ ਜਿਹੜਾ ਨਾਮ ਦਾ ਪ੍ਰਸਾਦ ਫਲ ਹੈ ਉਹਨਾਂ ਨੂੰ ਮਿਲਦਾ ਹੈ ਜਿਹਦੇ ਭਾਗਾਂ ਦੇ ਵਿੱਚ ਲਿਖਿਆ ਹੋਵੇ। ਮਹੱਲਾ ਪੰਜਵਾਂ, ਮੰਗਣਾ ਤਾਂ ਸੱਚ ਇੱਕ, ਜਿਸ ਤੁਸ ਦੇਵੈ ਆਪ। ਹੁਣ ਇੱਥੇ ਗੁਰੂ ਅਰਜਨ ਦੇਵ ਮਹਾਰਾਜ ਜੀ ਸਮਝਾਉਂਦੇ ਨੇ ਕਿ ਕੀ ਮੰਗਣਾ ਹੈ। ਗੁਰੂ ਜੀ ਆਖਦੇ ਨੇ ਇੱਕ ਪਰਮਾਤਮਾ ਹੈ, ਦੂਜੀ ਉਹਦੀ ਮਾਇਆ ਹੈ, ਔਰ ਮਾਇਆ ਦੇ ਵਿੱਚ ਉਹਨੇ ਸਾਰੇ ਜਿਹੜੇ ਸੰਸਾਰਿਕ ਪਦਾਰਥ ਨੇ ਉਹ ਰੱਖੇ ਹੋਏ ਨੇ, ਸਾਰੇ ਪਦਾਰਥ। ਇੱਕ ਨੂੰ ਛੱਡ ਕੇ ਅਸੀਂ ਦੂਜਾ ਭਾਵ ਮੰਗਦੇ ਹਾਂ, ਮਾਇਆ ਹੀ ਮੰਗੀ ਜਾਂਦੇ ਨਾ ਸਾਰੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਇੱਕ ਬੜਾ ਪਿਆਰਾ ਬਚਨ ਹੈ, ਕਾਮਣ ਦੇਖ ਕਾਮ ਲੋਭਾਇਆ, ਸੁਤ ਕੰਚਨ ਸਿਉ ਹੇਤ ਵਧਾਇਆ, ਸਭ ਕਿਛ ਆਪਣਾ ਇੱਕ ਰਾਮ ਪਰਾਇਆ। ਸਾਰਿਆਂ ਨੂੰ ਆਖੀ ਜਾਂਦਾ ਇਹ ਵੀ ਮੇਰਾ ਏ, ਇਹ ਵੀ ਮੇਰਾ, ਇਹ ਮੇਰਾ ਪੁੱਤਰ ਹੈ, ਸਾਰਿਆਂ ਦੇ ਉੱਤੇ ਅਪਣਤ ਹੈ। ਤੇ ਜਿਸ ਦਿਨ ਪਰਮਾਤਮਾ ਆਖੇ ਮੈਂ ਵੀ ਤੇਰਾ ਆਪਣਾ, ਕਹਿੰਦਾ ਨਹੀਂ ਜੀ ਤੂੰ ਪਰਾਇਆ ਹੈ। ਸਭ ਕੁਝ ਆਪਣਾ ਇੱਕ ਰਾਮ ਪਰਾਇਆ। ਗੁਰੂ ਸਾਹਿਬ ਕਹਿੰਦੇ ਨੇ ਜੇ ਮੰਗਣਾ ਹੀ ਹੈ ਤਾਂ ਸੱਚ ਇੱਕ ਨੂੰ ਮੰਗ, ਕਿਉਂਕਿ ਜਿਸ ਪ੍ਰਕਾਰ ਦੀ ਤੂੰ ਮੰਗ ਮੰਗੇਗਾ, ਜੈਸੀ ਭੂਖ ਤੈਸੀ ਕਾ ਪੂਰਕ, ਜਿਹੋ ਜੀ ਤੇਰੇ ਅੰਦਰ ਦੀ ਭੁੱਖ ਹੈ ਉਹੋ ਜੀ ਪੂਰਤੀ ਗੁਰੂ ਸਾਹਿਬ ਨੇ ਵੀ ਕਰਨੀ ਹੈ। ਅਸੀਂ ਜਦੋਂ ਵੀ ਗੁਰੂ ਕੋਲੋਂ ਆ ਕੇ ਮੰਗਿਆ, ਉਹ ਦੁਨਿਆਵੀ ਪਦਾਰਥ ਤੇ ਨਾਲ ਪਦਾਰਥ ਦੇ ਜਿਹੜਾ ਦੁੱਖ ਹੈ ਮਾਇਆ ਦਾ, ਉਹ ਵੀ ਨਾਲ ਹੀ ਮੰਗ ਲਿਆ।
ਤਾਂ ਗੁਰੂ ਸਾਹਿਬ ਨੇ ਸਾਨੂੰ ਇਹ ਸਮਝਾਇਆ ਕਿ ਇਸ ਪ੍ਰਕਾਰ ਨਾਲ ਨਾ ਮੰਗੋ। ਵਿਣ ਤੁਧ ਹੋਰ ਜੇ ਮੰਗਣਾ, ਇੱਕ ਨੂੰ ਛੱਡ ਕੇ ਮਾਇਆ ਨੂੰ ਮੰਗਿਆ, ਮਾਇਆ ਦੇ ਪਿੱਛੇ ਤੇ ਦੁੱਖ ਹੈ, ਦੁਖਦਾਈ ਹੈ ਮਾਇਆ। ਇਹ ਅਸੀਂ ਸਾਰੇ ਪੜ੍ਹੀ ਵੀ ਜਾਂਦੇ ਹਾਂ, ਮਾਇਆ ਹੋਈ ਨਾਗਨੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਤਾਂ ਮੇਰਾ ਗੁਰੂ ਆਖਦਾ ਇਸ ਪ੍ਰਕਾਰ ਨਾਲ ਮੰਗੋ ਕਿ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹੁ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਸਾਡੀ ਝੋਲੀ ਵਿੱਚ ਨਾਮ ਪਾ ਦੇ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਤੇ ਮੈਂ ਦੋ ਹੱਥ ਜੋੜ ਕੇ ਪਹਿਲਾਂ ਹੀ ਖਿਮਾ ਮੰਗ ਲਵਾਂ ਤੁਹਾਡੇ ਕੋਲੋਂ। ਤੁਸੀਂ ਜੋ ਕੁਝ ਮੰਗਿਆ ਹੈ ਨਾ, ਗੁਰੂ ਨੇ ਉਹ ਕੁਝ ਹੀ ਦਿੱਤਾ ਹੈ। ਤੁਸੀਂ ਅਜੇ ਤੱਕ ਮੰਗ ਮੰਗੀ ਨਹੀਂ ਪਰਮਾਤਮਾ ਦੇ ਨਾਮ ਦੀ। ਮੈਨੂੰ ਬੜਾ ਲੰਮਾ ਸਮਾਂ ਇਸ ਲਾਈਨ ਵਿੱਚ ਹੋ ਗਿਆ। ਅਜੇ ਤੱਕ ਮੈਨੂੰ ਕਿਸੇ ਨੇ ਆ ਕੇ ਇਹ ਨਹੀਂ ਆਖਿਆ ਕਿ ਭਾਈ ਸਾਹਿਬ ਜੀ ਅਰਦਾਸ ਕਰੋ ਕਿ ਗੁਰੂ ਸਾਹਿਬ ਮੈਨੂੰ ਨਾਮ ਦਾਨ ਦੇਣ। ਤੁਹਾਨੂੰ ਪਤਾ ਹੈ, ਹਰ ਨਾਮੇ ਹੀ ਸੁਖ ਮੰਡਾ ਹੀ। ਜੇ ਤੁਸੀਂ ਗੁਰੂ ਕੋਲੋਂ ਨਾਮ ਦੀ ਜਾਚਨਾ ਕਰਦੇ ਹੋ ਨਾ, ਉਹਦੇ ਵਿੱਚ ਧੀ ਪੁੱਤਰ, ਕਮਾਈਆਂ, ਬਰਕਤਾਂ, ਬਖਸ਼ਿਸ਼ਾਂ, ਰਹਿਮਤਾਂ, ਸਾਰਾ ਕੁਝ ਨਾਮ ਦੇ ਵਿੱਚ ਹੈ। ਕਹਿੰਦੇ ਨੇ ਜਿਹੜੀਆਂ ਰਿੱਧੀਆਂ ਸਿੱਧੀਆਂ ਨੇ, ਨਾਮ ਦੀਆਂ ਦਾਸੀਆਂ ਨੇ। ਰਿੱਧੀਆਂ ਸਿੱਧੀਆਂ ਤੇ ਪਿੱਛੇ ਪਿੱਛੇ ਫਿਰਦੀਆਂ ਨੇ। ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਹੈ, ਮਾਇਆ ਦੇ ਪਿੱਛੇ ਪਿੱਛੇ ਫਿਰਦੀ ਹੈ। ਤੇ ਗੁਰੂ ਸਾਹਿਬ ਆਖਦੇ ਨੇ ਕਿ ਤੂੰ ਅਜੇ ਤੱਕ ਦੁਨਿਆਵੀ ਪਦਾਰਥ ਮੰਗੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਤੈਨੂੰ ਉਹ ਕੁਝ ਪ੍ਰਾਪਤ ਹੋਇਆ, ਪਰ ਤੂੰ ਅਜੇ ਤੱਕ ਨਾਮ ਮੰਗਿਆ ਨਹੀਂ। ਨਾਮ ਦੇ ਨਾਲ ਸਦੀਵੀ ਸੁੱਖ ਲੱਗਾ ਹੋਇਆ ਹੈ, ਨਾਮ ਦੇ ਨਾਲ ਆਨੰਦ ਜੁੜਿਆ ਹੋਇਆ ਹੈ। ਤੇ ਜਿਸ ਦਿਨ ਤੂੰ ਗੁਰੂ ਕੋਲ ਆ ਕੇ ਨਾਮ ਦੀ ਜਾਚਨਾ ਕਰੇਗਾ, ਮੰਗਣਾ ਤਾਂ ਸੱਚ ਇੱਕ, ਜਿਸ ਤੁਸ ਦੇਵੈ ਆਪ, ਤੇ ਪਰਮਾਤਮਾ ਆਪ ਪ੍ਰਸੰਨ ਹੋ ਕੇ ਤਰੁੱਠ ਕੇ, ਮਹਾਰਾਜ ਜੀ ਕਹਿੰਦੇ ਨੇ, ਉਹਨੂੰ ਫਿਰ ਨਾਮ ਦੀ ਦਾਤ ਬਖਸ਼ ਦਿੰਦਾ ਹੈ। ਇਹ ਅਸੀਂ ਕਈ ਵਾਰ ਸ਼ਬਦ ਪੜ੍ਹਿਆ, ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਓ। ਪਰਮਾਤਮਾ, ਤੇਰੇ ਘਰ ਸਭ ਤੋਂ ਜਿਹੜੀ ਅਮੋਲਕ ਵਸਤੂ ਹੈ, ਉਹ ਹੈ ਤੇਰਾ ਨਾਮ, ਮੈਂ ਤਾਂ ਉਹਦੀ ਮੰਗ ਮੰਗਦਾ।
ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਮੈਂ ਕਿਆ ਮਾਂਗੋ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਸਾਨੂੰ ਇਹ ਸਮਝ ਹੋਣੀ ਚਾਹੀਦੀ ਹੈ ਕਿ ਗੁਰੂ ਕੋਲੋਂ ਨਾਮ ਦੀ ਜਾਚਨਾ ਕਰੀਏ ਤੇ ਜਿਸ ਦਿਨ ਸਾਡੇ ਕੋਲ ਨਾਮ ਆ ਗਿਆ, ਸਾਰੇ ਸੰਸਾਰ ਦੇ ਸੁੱਖ ਆਪਣੇ ਆਪ ਆ ਜਾਣਗੇ। ਪਰ ਇਹ ਮਿਲਦਾ ਉਹਨਾਂ ਨੂੰ ਹੈ ਜਿਨ੍ਹਾਂ ਦੇ ਉੱਤੇ ਪਰਮੇਸ਼ਰ ਆਪ ਕਿਰਪਾ ਕਰ ਦੇਵੇ। ਜਿਤ ਖਾਧੈ ਮਨ ਤ੍ਰਿਪਤੀਐ, ਨਾਨਕ ਸਾਹਿਬ ਦਾਤ। ਹੇ ਨਾਨਕ, ਜਦੋਂ ਨਾਮ ਦਾ ਪ੍ਰਸਾਦ ਫਲ ਖਾਣ ਨੂੰ ਮਿਲ ਜਾਵੇ ਤੇ ਮਨੁੱਖ ਰੱਜ ਜਾਂਦਾ ਹੈ ਸਦਾ ਦੇ ਲਈ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਨਹੀਂ ਤਾਂ ਅਸੀਂ ਦੁਨਿਆਵੀ ਪਦਾਰਥ ਤਾਂ ਬੜੇ ਛਕ ਲਏ, ਇਸ ਜ਼ੁਬਾਨ ਤੇ ਬੜਾ ਕੁਝ ਆਇਆ ਤੇ ਜ਼ੁਬਾਨ ਦੇ ਰਾਹੀਂ ਇਸ ਢਿੱਡ ਦੇ ਵਿੱਚ ਚਲਾ ਗਿਆ, ਪਰ ਜ਼ੁਬਾਨ ਰੱਜੀ ਨਹੀਂ। ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਇਹ ਬਚਨ ਉਚਾਰਨ ਕੀਤਾ, ਏ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਪਿਆਸ ਨਾ ਜਾਏ ਹੋਰਦ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਇਹ ਜ਼ੁਬਾਨ ਕਦੇ ਰੱਜ ਹੀ ਨਹੀਂ ਸਕਦੀ, ਕਿਉਂਕਿ ਇਹ ਰੱਜੇਗੀ ਕੇਵਲ ਪਰਮਾਤਮਾ ਦੇ ਨਾਮ ਦੇ ਰਸ ਦੇ ਨਾਲ। ਜਦੋਂ ਸੱਚਾ ਭੋਜਨ ਇਹਨੇ ਛਕ ਲਿਆ, ਇਹ ਫਿਰ ਤ੍ਰਿਪਤ ਹੋ ਜਾਏਗੀ। ਤੇ ਗੁਰੂ ਸਾਹਿਬ ਨੇ ਇਸੇ ਕਰਕੇ ਬਚਨ ਅੰਮ੍ਰਿਤ ਗੁਰਬਾਣੀ ਵਿੱਚ ਦਰਜ ਕੀਤਾ ਕਿ ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਜਿਹੜੇ ਦੁਨਿਆਵੀ ਪਦਾਰਥ ਨੇ, ਦੁਨਿਆਵੀ ਰਸ ਨੇ, ਇਹ ਰਜਾਉਂਦੇ ਨਹੀਂ, ਸਗੋਂ ਹੋਰ ਅੰਦਰ ਭੁੱਖ ਪੈਦਾ ਕਰ ਦਿੰਦੇ ਨੇ। ਇਹਨਾਂ ਦਾ ਸੁਭਾਅ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਅੰਮ੍ਰਿਤ ਗੁਰਬਾਣੀ ਵਿੱਚ ਲਿਖਿਆ, ਸਹਸ ਖਟੇ ਲੱਖ ਕੋਟ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਅਨਿਕ ਭੋਗ ਵਿਖਿਆ ਕੇ ਕਰੈ, ਨਾ ਤ੍ਰਿਪਤਾਵੈ ਖਪ ਖਪ ਮਰੈ। ਰੱਜੇਗੀ ਕਿਵੇਂ? ਕਿਵੇਂ ਰੱਜੇਗਾ? ਬਿਨਾ ਸੰਤੋਖ ਨਹੀਂ ਕੋਊ ਰਾਜੈ, ਸੁਪਨ ਮਨੋਰਥ ਬਿਰਥੈ ਸਭ ਕਾਜੈ। ਹੇ ਨਾਨਕ, ਇਹ ਜਿਹੜੀ ਦਾਤ ਹੈ ਨਾ, ਇਸ ਦਾਤ ਦਾ ਮਾਲਕ ਪਰਮਾਤਮਾ ਆਪ ਹੈ। ਤੂੰ ਹਠ ਯੋਗ ਨਹੀਂ ਕਰ ਸਕਦਾ। ਇਹ ਜਿਸ ਉੱਤੇ ਉਹ ਆਪ ਦਇਆਵਾਨ ਹੋ ਜਾਵੇ, ਉਸ ਨੂੰ ਫਿਰ ਇਹ ਦਾਤ ਬਖਸ਼ ਦਿੰਦਾ ਹੈ। ਪੌੜੀ। ਲਾਹਾ ਜਗ ਮੈਂ ਸੇ ਖੱਟੈ, ਜਿਨ ਹਰ ਤਨ ਰਾਸ। ਇਸ ਜਗਤ ਦੇ ਅੰਦਰ ਜਿਹੜੇ ਸਹੀ ਵਣਜਾਰੇ ਨੇ, ਕਿਉਂਕਿ ਜੀਵ ਇੱਕ ਵਣਜਾਰਾ ਹੈ ਔਰ ਇੱਥੇ ਵਪਾਰ ਕਰਨ ਵਾਸਤੇ ਆਇਆ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਆਖਦੇ ਨੇ, ਸੱਚ ਵਾਪਾਰ ਕਰੋ ਵਾਪਾਰੀ, ਦਰਗਾਹ ਨਿਬਹਿ ਖੇਪ ਤੁਮਾਰੀ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਕੱਚ ਪਕਾਈ ਉਥੈ ਪਾਏ, ਨਾਨਕ ਗਿਆਂ ਜਾਪੈ ਜਾਏ। ਇੱਥੇ ਕੀ ਸਾਰਾ ਜੀਵਨ ਹੀ ਅਸੀਂ ਕੱਚ ਹੀ ਇਕੱਠਾ ਕੀਤਾ, ਸੱਚ ਇਕੱਠਾ ਨਹੀਂ ਕੀਤਾ। ਤੇ ਕੱਚ ਦਾ ਕੀ ਮੁੱਲ ਹੈ? ਸੱਚ ਦਾ ਆਪਣਾ ਵਜੂਦ ਹੈ। ਗੁਰੂ ਸਾਹਿਬ ਕਹਿੰਦੇ ਨੇ, ਕੱਚ ਪਕਾਈ ਉਥੈ ਪਾਏ, ਉੱਥੇ ਜਾ ਕੇ ਪਤਾ ਲੱਗਣਾ ਕਿ ਮੈਂ ਤੇ ਸਾਰਾ ਕੁਝ ਉੱਥੇ ਕੂੜਾ ਕਬਾੜਾ ਹੀ ਇਕੱਠਾ ਕਰਦਾ ਰਿਹਾ। ਇਸ ਜਗਤ ਦੇ ਅੰਦਰ ਜਿਹੜੇ ਨਾਮ ਦੇ ਵਪਾਰੀ ਬਣ ਕੇ ਨਾਮ ਦਾ ਵਪਾਰ ਕਰਦੇ ਨੇ, ਨਾਮ ਖਰੀਦਦੇ ਨੇ, ਜਿਹੜਾ ਨਾਮ ਦਾ ਧਨ ਰਾਸ, ਇੱਥੇ ਸੱਸੇ ਨੂੰ ਸਿਹਾਰੀ ਲੱਗੀ ਹੈ, ਇਹਦਾ ਅਰਥ ਬਣ ਜਾਂਦਾ ਹੈ ਰਾਸ਼ੀ, ਪੂੰਜੀ। ਨਾਮ ਦਾ ਧਨ ਜਿਹੜਾ ਖੱਟ ਲੈਂਦੇ ਨੇ, ਉਹ ਇਸ ਜਗਤ ਵਿੱਚ ਮਹਾਰਾਜ ਜੀ ਕਹਿੰਦੇ ਨੇ ਲਾਹੇਵੰਦ ਨੇ। ਲਾਹਾ ਜਗ ਮੈਂ ਸੇ ਖੱਟੈ, ਜਿਨ ਹਰ ਧਨ ਰਾਸ। ਉਹ ਲਾਹਾ ਲੈ ਕੇ ਗਏ, ਨਹੀਂ ਤਾਂ ਆਪਣਾ ਮੂਲ ਵੀ ਗਵਾ ਗਏ। ਇਹ ਬਚਨ ਅੰਮ੍ਰਿਤ ਗੁਰਬਾਣੀ ਵਿੱਚ ਅਸੀਂ ਕਈ ਵਾਰ ਸਰਵਣ ਕੀਤਾ ਹੈ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਮੂਲ ਕੀ ਗਵਾ ਲਿਆ ਉਹਨਾਂ ਨੇ? ਆ ਜਿਹੜੇ ਤੁਹਾਡੇ ਸਰੀਰ ਦੇ ਵਿੱਚ ਘਟ ਦੇ ਵਿੱਚ ਸਵਾਸ ਚੱਲ ਰਹੇ ਨੇ ਨਾ, ਇਹ ਪਰਮਾਤਮਾ ਦਾ ਮੂਲ ਧਨ ਹੈ। ਔਰ ਇਹ ਮੂਲ ਧਨ ਮਨਮੁਖ ਨੇ ਵਿਕਾਰਾਂ ਦੇ ਵਿੱਚ ਪਾ ਕੇ ਸਾਰਾ ਗਵਾ ਲਿਆ। ਪਰ ਜਿਹੜੇ ਗੁਰਮੁਖ ਜਨ ਨੇ, ਉਹ ਗੁਰੂ ਤੋਂ ਆਗਿਆ ਲੈ ਕੇ ਗੁਰੂ ਦੀ ਛਤਰ ਛਾਇਆ ਹੇਠ ਗੁਰੂ ਗੁਰੂ ਜਪ ਕੇ ਮਹਾਰਾਜ ਕਹਿੰਦੇ ਨੇ ਉਹ ਨਾਮ ਦਾ ਧਨ ਇਕੱਤਰ ਕਰਦੇ ਨੇ। ਦੁਤੀਆ ਭਾਉ ਨਾ ਜਾਣਨੀ ਸੱਚੇ ਦੀ ਆਸ। ਜਿਹੜਾ ਦੁਬਿਧਾ ਵਾਲਾ ਮਾਰਗ ਹੈ, ਜਿਹੜੀ ਮਾਇਆ ਹੈ, ਉਹ ਇੱਕ ਪਰਮੇਸ਼ਰ ਨੂੰ ਛੱਡ ਕੇ ਦੂਜੇ ਪਾਸੇ ਝਾਕ ਰੱਖਦੇ ਹੀ ਨਹੀਂ। ਉਹਨਾਂ ਨੂੰ ਦੂਜੇ ਪਾਸੇ ਕੋਈ ਆਸ ਨਹੀਂ, ਮਾਇਆ ਦੇ ਉੱਤੇ ਉਹ ਆਸ ਨਹੀਂ ਰੱਖਦੇ, ਉਹ ਇੱਕ ਪਰਮੇਸ਼ਰ ਦੇ ਉੱਤੇ ਆਸ ਰੱਖ ਕੇ ਆਪਣਾ ਜੀਵਨ ਬਤੀਤ ਕਰਦੇ ਨੇ। ਨਿਹਚਲ ਏਕ ਸਰੇਵਿਆ ਹੋਰ ਸਭ ਵਿਣਾਸ। ਪਰਮਾਤਮਾ ਨਿਹਚਲ ਹੈ, ਸਦਾ ਕਾਇਮ ਰਹਿਣ ਵਾਲਾ। ਉਹਦਾ ਜਿਹੜਾ ਸਿੰਘਾਸਨ ਹੈ ਉਹ ਕਦੇ ਹਿੱਲਦਾ ਨਹੀਂ, ਡੋਲਦਾ ਨਹੀਂ। ਉਹਦਾ ਜਿਹੜਾ ਰਾਜ ਹੈ ਸਦਾ ਕਾਇਮ ਰਹਿਣ ਵਾਲਾ ਹੈ। ਤੇ ਗੁਰਮੁਖ ਜਨ ਮਿਲ ਕੇ ਉਸ ਇੱਕ ਨੂੰ ਆਰਾਧਦੇ ਨੇ।
ਤੇ ਗੁਰਮੁਖ ਨੂੰ ਇਸ ਗੱਲ ਦੀ ਸੋਝੀ ਹੈ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਸਾਰਾ ਕੁਝ ਬਿਨਸ ਜਾਣ ਵਾਲਾ ਹੈ, ਹੋਰ ਸਭ ਵਿਨਾਸ਼। ਪਾਰ ਬ੍ਰਹਮ ਜਿਸ ਵਿਸਰੈ ਤਿਸ ਬਿਰਥਾ ਸਾਸ। ਜਿਸ ਮਨੁੱਖ ਨੂੰ ਪਾਰ ਬ੍ਰਹਮ ਪਰਮੇਸ਼ਰ ਵਾਹਿਗੁਰੂ ਵਿਸਰ ਜਾਵੇ, ਵੈਸੇ ਵਿਸਰਨਾ ਨਹੀਂ ਚਾਹੀਦਾ, ਜੇ ਵਿਸਰੇ ਵੀ ਤੇ ਗੁਰੂ ਦੇ ਅੱਗੇ ਸਾਨੂੰ ਅਰਜ਼ੋਈਆਂ ਬੇਨਤੀਆਂ ਕਰਨੀਆਂ ਚਾਹੀਦੀਆਂ ਨੇ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਇਹ ਪੰਕਤੀਆਂ ਯਾਦ ਕਰ ਲਓ ਪੱਕੀਆਂ, ਤੇ ਬਾਰੰਬਾਰ ਇਹਨਾਂ ਪੰਕਤੀਆਂ ਦਾ ਅਭਿਆਸ ਕਰੋ। ਆਖੋ, ਮਾਲਕਾ, ਅਸੀਂ ਤਾਂ ਤੈਨੂੰ ਭੁੱਲ ਜਾਂਦੇ ਹਾਂ, ਪਰ ਤੂੰ ਸਾਨੂੰ ਕਿਉਂ ਵਿਸਾਰਨਾ? ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ। ਮੇਰਾ ਸੁਭਾਅ ਹੈ ਭੁੱਲ ਜਾਣਾ, ਪਰ ਤੂੰ ਤੇ ਚੇਤੇ ਰੱਖਦਾ। ਕਿਰਪਾ ਕਰ ਸਾਨੂੰ ਵਿਸਾਰ ਨਾ। ਅਸੀਂ ਦਿਨ ਰਾਤ ਤੇਰੇ ਗੁਣ ਗਾਉਂਦੇ ਰਹੀਏ ਤੇ ਸਾਡੇ ਮਨ ਵਿੱਚੋਂ ਇਹ ਚਾਉ, ਇਹ ਜਿਹੜਾ ਉਤਸ਼ਾਹ ਹੈ, ਇਹ ਸਮਾਪਤ ਨਾ ਹੋਵੇ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ, ਇਹ ਚਾਉ ਮੁੱਕੇ ਨਾ, ਮੈਂ ਬਾਰੰਬਾਰ ਤੈਨੂੰ ਯਾਦ ਕਰਦਾ ਰਹਾਂ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਪਾਰ ਬ੍ਰਹਮ ਜਿਸ ਵਿਸਰੈ ਤਿਸ ਬਿਰਥਾ ਸਾਸ। ਜਿਨ੍ਹਾਂ ਨੇ ਹੁਣ ਪਰਮੇਸ਼ਰ ਨੂੰ ਵਿਸਾਰ ਦਿੱਤਾ ਹੈ, ਉਹਨਾਂ ਦੇ ਜਿਹੜੇ ਸਵਾਸ ਨੇ ਸਾਰੇ ਹੀ ਬੇਅਰਥ ਨੇ, ਕਿਸੇ ਅਰਥ ਦੇ ਨਹੀਂ। ਮਹਾਰਾਜ ਜੀ ਕਹਿੰਦੇ ਨੇ ਉਹਦੇ ਸਵਾਸ ਕੋਈ ਅਰਥ ਨਹੀਂ ਰੱਖਦੇ, ਉਹਦਾ ਜੀਵਨ ਕਿਸੇ ਅਰਥ ਨਹੀਂ, ਉਹਦਾ ਜੀਵਨ ਸਕਾਰਥਾ ਨਹੀਂ, ਉਹਦਾ ਜੀਵਨ ਬੇਅਰਥ ਹੈ। ਪਰਮਾਤਮਾ ਦੇ ਨਾਮ ਦੀ ਉਹਨੇ ਆਰਾਧਨਾ ਨਹੀਂ ਕੀਤੀ। ਕੰਠ ਲਾਏ ਜਨ ਰਖਿਆ ਨਾਨਕ ਬਲ ਜਾਸ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਂ ਦੀ ਮੋਹਰ ਛਾਪ ਲਾ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਆਖਦੇ ਨੇ, ਹੇ ਨਾਨਕ, ਮੈਂ ਤਾਂ ਉਹਨਾਂ ਤੋਂ ਕੁਰਬਾਨ ਹੋ ਜਾਵਾਂ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਆਪਣੇ ਗਲੇ ਦੇ ਨਾਲ ਲਾ ਕੇ ਰੱਖਿਆ। ਅਸੀਂ ਪਰਮਾਤਮਾ ਦੇ ਨਾਮ ਦੀ ਇੱਕ ਮਾਲਾ ਜਿਹੜੀ ਹੈ ਨਾ, ਉਹ ਗਲੇ ਵਿੱਚ ਪਾ ਲਈਏ। ਜਿਹੜੀ ਮਾਲਾ ਹੈ ਨਾ, ਉਹ ਸਦਾ ਗਲੇ ਵਿੱਚ ਪਈ ਰਹੇ, ਕਿਉਂਕਿ ਉਹ ਗਲੇ ਵਿੱਚ ਪਈ ਹੈ, ਹਰ ਵੇਲੇ ਪਈ ਹੈ। ਤੇ ਭਗਤ ਕਬੀਰ ਸਾਹਿਬ ਕਹਿੰਦੇ ਨੇ, ਮੈਂ ਵੀ ਜਿਹੜੀ ਮਾਲਾ ਹੈ ਨਾ, ਉਹ ਆਪਣੀ ਜ਼ੁਬਾਨ ਨੂੰ ਬਣਾ ਲਿਆ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਆਪਣੀ ਜ਼ੁਬਾਨ ਦੇ ਉੱਤੇ ਹੀ ਮਾਲਾ ਚੜ੍ਹਾ ਲਈ ਹੈ।
ਲੋਕ ਤਾਂ ਗਲੇ ਵਿੱਚ ਪਾ ਕੇ ਲੋਕਾਂ ਨੂੰ ਭੁਲੇਖਾ ਪਾਉਂਦੇ ਨੇ, ਵੇਖੋ ਇਹ ਬਹੁਤ ਨਾਮ ਜਪਦਾ ਹੈ। ਪਰ ਭਗਤ ਕਬੀਰ ਸਾਹਿਬ ਕਹਿੰਦੇ ਨੇ, ਜਿਹੜੀ ਮੇਰੀ ਸਿਮਰਨੀ ਹੈ ਨਾ, ਜਿਹਦੇ ਨਾਲ ਮੈਂ ਸਿਮਰਨ ਕਰਨਾ, ਉਹ ਮੇਰੀ ਜ਼ੁਬਾਨ ਹੈ। ਰਸਨਾ ਦੇ ਉੱਤੇ ਹੀ ਰਾਮ ਨੂੰ ਚੜ੍ਹਾ ਲਿਆ, ਇੱਕ ਇੱਕ ਕਰਕੇ ਮੋਤੀ ਇਹਦੇ ਤੋਂ ਹੀ ਮੈਂ ਮਿਣਦਾ ਰਹਿਣਾ। ਸਤਿਗੁਰੂ ਜੀ ਆਖਦੇ ਨੇ, ਕੰਠ ਲਾਏ ਜਨ ਰੱਖਿਆ ਨਾਨਕ ਬਲ ਜਾਸ। ਉਹ ਆਪਣੇ ਜਨ ਨੂੰ ਆਪਣੇ ਗਲੇ ਨਾਲ ਲਾ ਕੇ ਰੱਖਦਾ ਹੈ ਤੇ ਮੈਂ ਉਸ ਪਰਿਪੂਰਨ ਪਰਮਾਤਮਾ ਵਾਹਿਗੁਰੂ ਤੋਂ ਕੁਰਬਾਨ ਹੋ ਜਾਵਾਂ ਜੀ। ਅੱਜ ਦੇ ਸ਼ਬਦ ਦੀ ਇਹ ਗੁਰਮਤਿ ਵਿਚਾਰ ਜੀ, ਭੁੱਲ ਗਲਤੀਆਂ ਦੀ ਮੁਆਫੀ, ਦਿਲ ਦੀ ਗਹਿਰਾਈ ਚੋਂ ਅਸੀਸ ਬਖਸ਼ਣੀ ਜੀ। ਆਓ ਕੁਝ ਸਮਾਂ ਵਾਹਿਗੁਰੂ ਦਾ ਸਿਮਰਨ ਕਰੀਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਗੁਰੂ ਰੂਪ ਸਾਧ ਸੰਗਤ ਜੀ, ਕੁਝ ਕੁ ਬੇਨਤੀਆਂ ਨੇ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਸ਼ਹੀਦੀ ਪੁਰਬ ਜੋ ਹੈ ਉਹ 30 ਤਰੀਕ ਨੂੰ ਆ ਰਿਹਾ ਹੈ। ਉਸ ਦਿਨ ਦੀਵਾਨ ਸਜਾਏ ਜਾਣਗੇ ਔਰ ਜੋ ਛਬੀਲ ਦੀ ਸੇਵਾ ਹੈ ਉਹ ਬੀ ਬਲਾਕ ਗੇਟ ਦੇ ਸਾਹਮਣੇ ਆਪਣੇ ਗੁਰੂ ਘਰੋਂ ਛਬੀਲ ਦੀ ਸੇਵਾ ਉੱਥੇ ਲਾਈ ਜਾਵੇਗੀ। ਇੱਕ ਜ਼ਰੂਰੀ ਬੇਨਤੀ ਹੈ ਕਿ ਕੁਝ ਸਿੱਖੀ ਲਿਬਾਸ ਦੇ ਵਿੱਚ ਗੁਰਮੁਖ ਪਿਆਰੇ ਜਿਹੜੇ ਨੇ ਉਹ ਬਾਹਰੋਂ ਪੰਜਾਬ ਤੋਂ ਆ ਜਾਂਦੇ ਨੇ, ਸੋ ਮਾਇਆ ਦੀ ਮੰਗ ਕਰਦੇ ਨੇ। ਸੋ ਆਪ ਜੀਆਂ ਨੇ ਖਾਸ ਧਿਆਨ ਰੱਖਣਾ ਹੈ ਕਿ ਉਹਨਾਂ ਨੂੰ ਮਾਇਆ ਨਹੀਂ ਦੇਣੀ। ਜਿਹੜੀ ਮਾਇਆ ਹੈ ਉਹ ਗੁਰੂ ਘਰ ਦੇ ਕੇ ਤੇ ਰਸੀਦ ਜ਼ਰੂਰ ਪ੍ਰਾਪਤ ਕਰਨੀ ਹੈ ਜੀ।
ਨਾਲ ਹੀ ਬੇਨਤੀ ਹੈ ਕਿ ਬੱਚਿਆਂ ਦੀਆਂ ਗੁਰਮਤਿ ਕਲਾਸਾਂ ਲੱਗ ਰਹੀਆਂ ਨੇ, ਸੋ ਬੱਚਿਆਂ ਦੇ ਰਿਫਰੈਸ਼ਮੈਂਟ ਲਈ ਬੇਨਤੀ ਹੈ, ਸੋ ਇਸ ਪਾਸੇ ਆਪਣੀ ਮਾਇਆ ਲਾ ਕੇ ਦਸਵੰਧ ਦੀ ਮਾਇਆ ਨੂੰ ਸਫਲਿਆਂ ਬਣਾਓ। ਗੁਰੂ ਘਰ ਦੇ ਸੇਵਕ ਸਰਦਾਰ ਗਿਆਨ ਓਂਕਾਰ ਸਿੰਘ ਜੀ ਦੇ ਪਰਿਵਾਰ ਵੱਲੋਂ ਗੁਰੂ ਕਾ ਲੰਗਰ ਪ੍ਰਸਾਦ ਤਿਆਰ ਹੈ, ਚਾਹ ਦਾ ਲੰਗਰ ਤਿਆਰ ਹੈ, ਸਭਨਾਂ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਔਰ ਬੇਨਤੀ ਹੈ, ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ 28 ਤਰੀਕ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਆਰੰਭਤਾ ਵੀ ਕੱਲ੍ਹ ਨੂੰ ਕੀਤੀ ਜਾਵੇਗੀ ਜੀ। ਸੋ ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।